31 ਅਗਸਤ ਦਿਨ ਐਤਵਾਰ ਨੂੰ ਸਮਰਾਲਾ ਦੀ ਦਾਣਾ ਮੰਡੀ ਵਿੱਚ ਭਾਜਪਾ ਦੀ ਵਿਸ਼ਾਲ ਰੈਲੀ ਹੋਣ ਜਾ ਰਹੀ ਹੈ। ਵਿਸ਼ਾਲ ਰੈਲੀ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਜ਼ਿਲ੍ਹਾ ਭਾਜਪਾ ਪ੍ਰਧਾਨ ਪ੍ਰੋਫੈਸਰ ਭੁਪਿੰਦਰ ਸਿੰਘ ਚੀਮਾ, ਸੀਨੀਅਰ ਭਾਜਪਾ ਨੇਤਾ ਅਨਿਲ ਸਰੀਨ ਸਮੇਤ ਕਈ ਭਾਜਪਾ ਆਗੂ ਦਾਣਾ ਮੰਡੀ ਸਮਰਾਲਾ ਵਿਖੇ ਪੁੱਜੇ। ਐਤਵਾਰ ਨੂੰ ਇਸ ਰੈਲੀ ਦੇ ਵਿੱਚ ਪ੍ਰਸਿੱਧ ਯੂਥ ਨੇਤਾ ਨਿਸ਼ੂ ਸ਼ਰਮਾ ਭਾਜਪਾ ਦੇ ਵਿੱਚ ਸ਼ਾਮਲ ਹੋਣਗੇ। ਇਸ ਰੈਲੀ ਵਿੱਚ ਭਾਜਪਾ ਦੇ ਰਵਨੀਤ ਸਿੰਘ ਬਿੱਟੂ, ਸਤਨਾਮ ਸਿੰਘ ਸੰਧੂ, ਰਾਜ ਸਭਾ ਮੈਂਬਰ ਅਤੇ ਹੋਰ ਸੀਨੀਅਰ ਭਾਜਪਾ ਨੇਤਾ ਸਮੇਤ ਪੁੱਜਣਗੇ। ਇਸ ਰੈਲੀ ਵਿੱਚ ਕਰੀਬ 20,000 ਭਾਜਪਾ ਸਮਰਥਕਾਂ ਦਾ ਇਕੱਠ ਹੋਣ ਦੀ ਉਮੀਦ ਹੈ। ਇਸ ਮੌਕੇ ਜ਼ਿਲ੍ਹਾ ਭਾਜਪਾ ਪ੍ਰਧਾਨ ਪ੍ਰੋਫੈਸਰ ਭੁਪਿੰਦਰ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ ਪ੍ਰਸਿੱਧ ਯੂਥ ਨੇਤਾ ਨਿਸ਼ੂ ਸ਼ਰਮਾ, ਜੋ ਏਐਸ ਕਾਲਜ ਖੰਨਾ ਤੇ ਖਾਲਸਾ ਕਾਲਜ ਚੰਡੀਗੜ੍ਹ ਦੇ ਪ੍ਰਧਾਨ ਰਹਿ ਚੁੱਕੇ ਨੇ ਅਤੇ ਪੰਜਾਬ ਦੇ ਵਿੱਚ ਪ੍ਰਸਿੱਧ ਯੂਥ ਨੇਤਾਵਾਂ ਦੇ ਵਿੱਚ ਇਹਨਾਂ ਦਾ ਨਾਮ ਆਉਂਦਾ ਹੈ। ਉਹਨਾਂ ਕਿਹਾ ਕਿ ਨਿਸ਼ੂ ਸ਼ਰਮਾ ਐਤਵਾਰ ਨੂੰ ਭਾਜਪਾ ਵਿੱਚ ਪਰਿਵਾਰ ਸਮੇਤ ਸ਼ਾਮਲ ਹੋਣਗੇ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਤੁਸੀਂ ਪ੍ਰਿੰਟ ਮੀਡੀਆ ਵਾਲੇ, ਸੋਸ਼ਲ ਮੀਡੀਆ ਵਾਲੇ ਸਾਡੇ ਭਰਾ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਤੁਹਾਡਾ ਹਮੇਸ਼ਾ ਹੀ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਦਾ ਹੈ। ਸਮਰਾਲਾ ਮਾਛੀਵਾੜਾ ਸਾਹਿਬ ਦੀ ਜਿੰਨੀ ਪ੍ਰੈਸ ਹੈ, ਉਹਨਾਂ ਨੇ ਹਮੇਸ਼ਾ ਹੀ ਸਾਨੂੰ ਬਹੁਤ ਪਿਆਰ ਦਿੱਤਾ ਹੈ। ਕੱਲ ਦੀ ਜਿਹੜੀ ਰੈਲੀ ਅਸੀਂ ਕਰਨ ਜਾ ਰਹੇ ਹਾਂ, ਇਹ ਪੰਜਾਬ ਦੇ ਵਿੱਚ ਇੱਕ ਵਿਲੱਖਣ ਰੈਲੀ ਬਹੁਤ ਅੱਛੀ ਕਰਨ ਜਾ ਰਹੇ ਹਾਂ, ਬੜੀ ਵੱਡੀ ਸ਼ੁਰੂਆਤ ਕਰਨ ਜਾ ਰਹੇ ਹਾਂ। ਆਪ ਸਭ ਨੂੰ ਪਤਾ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਪੂਰੀ ਤਰ੍ਹਾਂ ਬੈਠ ਚੁੱਕੀ ਹੈ ਕਿ ਜੇ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੇ ਕਿਸਾਨ ਨੂੰ ਬਚਾਉਣਾ ਹੈ, ਪੰਜਾਬ ਦੇ ਨੌਜਵਾਨ ਨੂੰ ਬਚਾਉਣਾ ਹੈ, ਪੰਜਾਬ ਦੇ ਦਲਿਤ ਨੂੰ ਬਚਾਉਣਾ ਹੈ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਡਿਵੈਲਪਮੈਂਟ ਲੈ ਕੇ ਆਉਣੀ ਹੈ, ਇਨਫਰਾਸਟ੍ਰਕਚਰ ਲੈ ਕੇ ਆਉਣਾ ਹੈ, ਤਾਂ ਇੱਕੋ ਇੱਕ ਬਦਲ ਹੈ ਪੰਜਾਬ ਦਾ, ਭਾਰਤੀ ਜਨਤਾ ਪਾਰਟੀ ਦੀ ਸਰਕਾਰ। ਉਸ ਨੂੰ ਵੇਖਦੇ ਹੋਏ ਜਿੱਥੇ ਆਮ ਪਿੰਡਾਂ ਦੇ ਵਿੱਚ ਬਹੁਤ ਵਧੀਆ ਮਾਹੌਲ ਬਣਦਾ ਜਾ ਰਿਹਾ ਹੈ। ਪਿਛਲੇ ਸਮੇਂ ਤੁਸੀਂ ਦੇਖਦੇ ਸੀ ਕਿ ਜੀ ਆਹ ਹੋ ਜਾਊਗਾ, ਭਾਰਤੀ ਜਨਤਾ ਪਾਰਟੀ ਨੂੰ ਅਸੀਂ ਵੜਨ ਨਹੀਂ ਦੇਣਾ, ਫਲਾਣਾ ਢਿਮਕਾ, ਉਹ ਗੱਲ ਕਿਤੇ ਵੀ ਨਹੀਂ ਹੈ। ਅੱਜ ਉਸੇ ਤਰਜ਼ ਤੇ ਨੌਜਵਾਨਾਂ ਵਿੱਚ ਬਹੁਤ ਉਤਸ਼ਾਹ ਹੈ। ਸਾਡੇ ਇਸ ਇਲਾਕੇ ਦੇ ਵਿੱਚ ਚਹਿਲਾਂ ਪਿੰਡ ਹੈ, ਚਹਿਲਾਂ ਪਿੰਡ ਦੇ ਵਿੱਚ ਮੰਦਿਰ ਹੈ ਸ਼ਿਵਜੀ ਮਹਾਰਾਜ ਦਾ। ਉਸ ਸ਼ਿਵਜੀ ਮਹਾਰਾਜ ਦੇ ਮੰਦਿਰ ਦੀ ਪਿਛਲੇ ਲੰਬੇ ਸਮੇਂ ਤੋਂ 20, 25, 30 ਸਾਲ ਤੋਂ ਸੇਵਾ ਕਰਦਾ ਆ ਰਿਹਾ ਪਰਿਵਾਰ, ਸਾਡੇ ਚੰਦਰ ਮੋਹਨ ਜੀ ਦਾ ਪਰਿਵਾਰ, ਸਾਡੇ ਵੱਡੇ ਭਾਈ ਸਾਹਿਬ ਦਾ ਪਰਿਵਾਰ, ਉਹਨਾਂ ਦੇ ਦੋਵੇਂ ਬੇਟਾ ਨਿਸ਼ੂ ਤੇ ਆਸ਼ੀਸ਼, ਜਿਨ੍ਹਾਂ ਦਾ ਸਾਡੇ ਆਲੇ ਦੁਆਲੇ ਇਲਾਕੇ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਯੂਥ ਦੇ ਵਿੱਚ ਬਹੁਤ ਵੱਡਾ ਨਾਂ ਹੈ। ਪਿਛਲੇ ਸਮੇਂ ਏਐਸ ਕਾਲਜ ਖੰਨਾ ਦੇ ਪ੍ਰੈਜ਼ੀਡੈਂਟ ਰਹੇ ਨਿਸ਼ੂ ਜੀ, ਫਿਰ ਉਸ ਤੋਂ ਬਾਅਦ ਖਾਲਸਾ ਕਾਲਜ ਚੰਡੀਗੜ੍ਹ ਦੇ 26 ਸੈਕਟਰ ਦੇ ਪ੍ਰਧਾਨ ਰਹੇ। ਉਹਨਾਂ ਦਾ ਬਹੁਤ ਵੱਡਾ ਆਧਾਰ ਉਸ ਮੰਦਿਰ ਕਰਕੇ ਕਹਿ ਲਓ, ਉਸ ਮੰਦਿਰ ਦੀ ਸੇਵਾ ਕਰਕੇ ਕਹਿ ਲਿਓ, ਆਲੇ ਦੁਆਲੇ ਦੇ ਪਿੰਡਾਂ ਵਿੱਚ, ਸ਼ਹਿਰ ਵਿੱਚ ਬਹੁਤ ਵੱਡਾ ਹੈ। ਉਹ ਪਰਿਵਾਰ ਨਿਸ਼ੂ ਜੀ ਦੀ ਅਗਵਾਈ ਦੇ ਵਿੱਚ ਕੱਲ ਨੂੰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਰਿਹਾ, ਜਿਸ ਦੇ ਵਿੱਚ ਸਾਡੀ ਸਾਰੀ ਕੇਂਦਰੀ ਲੀਡਰਸ਼ਿਪ ਆ ਰਹੀ ਹੈ। ਸੈਂਟਰ ਦੇ ਵਜ਼ੀਰ ਆ ਰਹੇ, ਰਵਨੀਤ ਬਿੱਟੂ ਜੀ ਆ ਰਹੇ ਹੈ, ਰਾਜਿਆ ਸਭਾ ਮੈਂਬਰ ਸਤਨਾਮ ਸਿੰਘ ਜੀ ਆ ਰਹੇ ਹੈ, ਸਾਡੇ ਸਤਿਕਾਰਯੋਗ ਵੱਡੇ ਵੀਰ ਅਨਿਲ ਸਰੀਨ ਜੀ ਆ ਰਹੇ ਆ, ਜਨਰਲ ਸੈਕਟਰੀ ਸਰਦਾਰ ਬਿਕਰਮਜੀਤ ਸਿੰਘ ਚੀਮਾ ਆ ਰਹੇ ਆ, ਜਿਆਣੀ ਸਾਹਿਬ। ਇਹ ਕਹਿਣ ਦਾ ਮਤਲਬ ਪੰਜਾਬ ਦੀ ਵੀ ਸਾਰੀ ਲੀਡਰਸ਼ਿਪ ਆ ਰਹੀ ਹੈ ਤੇ ਕੇਂਦਰ ਦੀ ਲੀਡਰਸ਼ਿਪ ਵੀ ਆ ਰਹੀ ਹੈ ਜੁਆਇਨ ਕਰਾਉਣ ਵਾਸਤੇ। ਔਰ ਤੁਸੀਂ ਦੇਖ ਰਹੇ ਹੋ, ਹਾਲੇ ਤਾਂ ਰੈਲੀ ਕੱਲ੍ਹ ਹੈ, ਮੇਰੇ ਖਿਆਲ 'ਚ ਜਿੰਨਾ ਕੁ ਆਮ ਲੋਕਾਂ ਦੀਆਂ ਰੈਲੀਆਂ 'ਚ ਇਕੱਠ ਹੁੰਦਾ, ਉਨੀ ਕੁ ਤਾਂ ਸੰਗਤ ਹੋਣੀ ਫਿਰ ਰਹੀ ਹੈ। ਲੋਕਾਂ 'ਚ ਉਤਸ਼ਾਹ ਹੈ, ਲੋਕਾਂ ਦੇ ਮਨ ਵਿੱਚ ਇਹ ਗੱਲ ਪ੍ਰੋਪਰ ਤਰੀਕੇ ਨਾਲ ਗੱਲ ਕਰ ਕਰ ਚੁੱਕੀ ਹੈ। ਤਾਂ ਹੀ ਤਾਂ ਏਡੇ ਏਡੇ ਵੱਡੇ ਪਰਿਵਾਰ, ਇੰਨੇ ਵਧੀਆ ਨੌਜਵਾਨ ਜਿਹੜੇ ਸਮਾਜ ਨੂੰ ਵਧੀਆ ਸੇਧ ਦੇ ਸਕਦੇ ਹੈ, ਜਿਨ੍ਹਾਂ ਵਿੱਚ ਲੀਡਰਸ਼ਿਪ ਕੁਆਲਿਟੀ ਹੈ, ਜਿਹੜੇ ਪੰਜਾਬ ਨੂੰ ਵਧੀਆ ਦਿਸ਼ਾ ਦੇ ਸਕਦੇ ਆ, ਨਿਸ਼ੂ ਸ਼ਰਮਾ ਜੀ ਵਰਗੇ ਉਹ ਨੌਜਵਾਨ ਪਾਰਟੀ ਨਾਲ ਜੁੜ ਰਹੇ ਹੈ। ਔਰ ਆਉਣ ਵਾਲੇ ਸਮੇਂ ਵਿੱਚ ਤੁਸੀਂ ਦੇਖੋਗੇ ਕਿ ਪੰਜਾਬ ਦੇ ਵਿੱਚ ਮਾਹੌਲ ਬਦਲ ਜਾਣਾ ਇਹਨਾਂ ਗੱਲਾਂ ਕਰਕੇ। ਉਸੇ ਗੱਲ ਕਰਕੇ ਜਿਹੜੀ ਰੈਲੀ ਕੱਲ੍ਹ ਨੂੰ ਹੋ ਰਹੀ ਹੈ, ਕੱਲ੍ਹ ਐਤਵਾਰ 31 ਤਰੀਕ ਨੂੰ 3 ਵਜੇ, 12 ਵਜੇ ਰੈਲੀ ਸਟਾਰਟ ਹੋ ਜਾਣੀ ਹੈ, 12 ਵਜੇ ਤੋਂ ਲੈ ਕੇ 3 ਵਜੇ ਤੱਕ ਸਾਡੀ ਰੈਲੀ ਹੈ। ਉਹਦੇ ਵਿੱਚ ਕੱਲ੍ਹ ਨੂੰ ਅਸੀਂ ਉਹਨਾਂ ਦੀ ਸ਼ਮੂਲੀਅਤ ਕਰਾ ਰਹੇ। ਉਸੇ ਰੈਲੀ ਦੇ ਸੰਬੰਧ ਵਿੱਚ ਅੱਜ ਇੱਥੇ ਸਾਰਾ ਜਾਇਜ਼ਾ ਲੈਣ ਵਾਸਤੇ ਸਾਡੇ ਸਤਿਕਾਰਯੋਗ ਮਹਾਮੰਤਰੀ ਪੰਜਾਬ ਅਨਿਲ ਸਰੀਨ ਜੀ ਆਏ ਹੋਏ ਹੈ, ਤੁਹਾਡਾ ਭਰਾ ਭੁਪਿੰਦਰ ਚੀਮਾ ਜ਼ਿਲ੍ਹਾ ਪ੍ਰਧਾਨ, ਬਲਰਾਮ ਸ਼ਰਮਾ ਜੀ, ਸਾਡੇ ਵੱਡੇ ਵੀਰ ਅਜੀਤ ਗੁਪਤਾ ਜੀ, ਨਿਸ਼ੂ ਜੀ, ਸਾਰੀ ਟੀਮ ਨਾਲ ਸਾਰੇ ਯੂਥ ਵਾਲੇ ਵੀਰ ਸਾਡੇ ਖੜੇ ਆ, ਸਾਡੇ ਸੋਸ਼ਲ ਮੀਡੀਆ ਦੇ ਬਗਲੀ ਸਾਹਿਬ ਖੜੇ ਆ, ਸਾਡੀ ਸਾਰੀ ਟੀਮ, ਸਾਡੇ ਮੰਡਲ ਪ੍ਰੈਜ਼ੀਡੈਂਟ ਸਾਹਿਬ ਖੜੇ ਆ ਮਗਰ ਸੰਦੀਪ ਜੀ, ਰਜਤ ਜੀ। ਉਹ ਸਾਰਾ ਇਸ ਜਾਇਜ਼ਾ ਲਿਆ, ਸਟੇਜ ਦੇਖੀ ਹੈ, ਚੇਅਰਸ ਦੇਖੀ ਆਣ। ਤੁਸੀਂ ਦੇਖ ਰਹੇ ਹੋ ਪੰਡਾਲ, ਭਾਰਤੀ ਜਨਤਾ ਪਾਰਟੀ ਦਾ ਪੰਡਾਲ ਇਹ ਪਹਿਲੀ ਵਾਰੀ ਐਡਾ ਵੱਡਾ ਲੱਗਿਆ ਹੋਣਾ ਇਸ ਜ਼ਿਲ੍ਹੇ ਵਿੱਚ ਸਾਰੇ ਵਿੱਚ।
ਇੱਕ ਨਾਮ ਆ ਰਿਹਾ ਕਿ ਜੋ ਹਰਿਆਣਾ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਉਹਨਾਂ ਦੀ ਆਉਣ ਦੀ ਉਮੀਦ ਹੈ?
100% ਸਾਡਾ ਟਾਈ ਅਪ ਹੈ ਜੀ ਉਹਨਾਂ ਨਾਲ, ਤੇ ਕੋਈ ਅਚਾਨਕ ਕੋਈ ਨਾ ਕੋਈ ਗੱਲ ਹੋ ਜੇ, ਪਰ 100% ਸਾਡਾ ਟਾਈ ਅਪ ਹੈ ਜੀ, ਜ਼ਰੂਰ ਉਹ ਵੀ ਆ ਰਹੇ ਆ, ਸਾਰੀ ਲੀਡਰਸ਼ਿਪ ਆ ਰਹੀ ਹੈ। ਤੁਸੀਂ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਬਹੁਤ, ਜਿਵੇਂ ਪਿਛਲੇ ਸਮੇਂ ਤੁਸੀਂ ਦੇਖਿਆ ਕਿ ਆਪਣੇ ਮੰਜਾਲੀਆਂ ਤੋਂ ਸਰਪੰਚ ਸਾਹਿਬ ਸਰਦਾਰ ਬਲਜੀਤ ਸਿੰਘ ਰਾਏ ਸ਼ਾਮਲ ਹੋਏ ਆ, ਹਰਬੰਸਪੁਰ ਦੇ ਸਰਪੰਚ ਮਨਪ੍ਰੀਤ ਸਿੰਘ ਸ਼ਾਮਲ ਹੋਏ ਆ। ਨਿਸ਼ੂ ਜੀ ਦੇ ਆਉਣ ਤੋਂ ਬਾਅਦ, ਇਹਨਾਂ ਦੇ ਆਉਣ ਤੋਂ ਪਹਿਲਾਂ ਵੀ ਮਾਹੌਲ ਬਣ ਗਿਆ, ਇਹਨਾਂ ਦੇ ਆਉਣ ਤੋਂ ਬਾਅਦ ਬਹੁਤ ਵੱਡੀ ਇੱਕ ਹੋਰ ਰੈਲੀ ਹੋਣ ਜਾ ਰਹੀ ਹੈ, ਬਹੁਤ ਵੱਡੇ ਪਰਿਵਾਰ ਹੋਰ ਸ਼ਾਮਲ ਹੋ ਰਹੇ ਹੈ। ਮਾਹੌਲ ਬਣਦਾ ਜਾ ਰਿਹਾ ਪੰਜਾਬ ਵਿੱਚ ਪੰਜਾਬ ਨੂੰ ਬਦਲਣ ਵਾਸਤੇ। ਇਹ ਪੰਜਾਬ ਦੇ ਬਦਲਾਅ ਦੀ ਨਿਸ਼ਾਨੀ ਹੈ। ਧੰਨਵਾਦ। ਇੱਕ ਬੇਨਤੀ ਤੁਹਾਨੂੰ ਜ਼ਰੂਰ ਕਰਨੀ ਕੱਲ੍ਹ, ਇੱਕ ਬੇਨਤੀ ਤੁਹਾਨੂੰ ਸਾਰੇ ਭਰਾਵਾਂ ਨੂੰ ਜ਼ਰੂਰ ਕਰਨੀ ਹੈ, ਮੈਂ ਹੱਥ ਜੋੜ ਕੇ ਬਤੌਰ ਜ਼ਿਲ੍ਹਾ ਪ੍ਰਧਾਨ, ਕੱਲ੍ਹ ਤੁਸੀਂ ਸਾਰਿਆਂ ਨੇ ਦਰਸ਼ਨ ਦੇਣੇ, ਕੱਲ੍ਹ ਸਾਰਿਆਂ ਨੇ ਤੁਸੀਂ ਆਉਣਾ ਹੈ, ਸਾਰਿਆਂ ਨੇ ਸਾਡੀ ਰੌਣਕ ਵਧਾਉਣੀ ਹੈ। ਤੁਹਾਡੇ ਬੈਠਣ ਵਾਸਤੇ, ਖਾਣ ਪੀਣ ਵਾਸਤੇ ਸਾਰਾ ਪ੍ਰਬੰਧ ਪਰਿਵਾਰ ਵੱਲੋਂ ਕੀਤਾ ਗਿਆ, ਪਾਰਟੀ ਵੱਲੋਂ।
ਮੇਰਾ ਨਾਮ ਮਨੋਜ ਤਿਵਾੜੀ ਜੀ।
ਤਿਵਾੜੀ ਸਾਹਿਬ, ਬੀਜੇਪੀ ਦੀ ਰੈਲੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਤਿਆਰੀਆਂ, ਕੱਲ੍ਹ ਨੂੰ ਰੈਲੀ ਹੈ, ਇਸ ਤਿਆਰੀ?
ਦੇਖੋ, ਸਾਡੇ ਬਹੁਤ ਹੀ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਨਿਸ਼ੂ ਸ਼ਰਮਾ ਜੀ ਕੱਲ੍ਹ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣਨ ਜਾ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੈ, ਸਾਰੇ ਇਲਾਕੇ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ ਔਰ ਤੁਸੀਂ ਦੇਖਿਆ ਹੈ, ਇੱਥੇ ਪੰਡਾਲ ਦੇ ਵਿੱਚ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਕੱਲ੍ਹ ਬਹੁਤ ਹੀ ਜ਼ੋਰਾਂ ਦੇ ਨਾਲ ਇਕੱਠ ਨਿਸ਼ੂ ਸ਼ਰਮਾ ਜੀ ਨੂੰ ਆਸ਼ੀਰਵਾਦ ਦੇਣ ਸਾਰੇ ਭੈਣ ਭਰਾ, ਸਾਰੇ ਸਾਥੀ ਸੰਗੀ, ਸਾਰੇ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਇੱਥੇ ਪਹੁੰਚ ਰਹੇ ਨੇ।
ਕਿਹੜੇ ਕਿਹੜੇ ਜਿਹੜੇ ਲੀਡਰ ਆ ਰਹੇ ਨੇ, ਜਾਂ ਪੰਜਾਬ ਦੇ ਲੀਡਰ ਆ ਰਹੇ ਨੇ ਜਾਂ ਸਟੇਟ ਤੋਂ ਆ ਰਹੇ ਨੇ?
ਦੇਖੋ, ਭਾਰਤ ਸਰਕਾਰ ਦੇ, ਕੇਂਦਰ ਸਰਕਾਰ ਦੇ ਵੀ ਮੰਤਰੀ ਸਾਹਿਬਾਨ ਆ ਰਹੇ ਨੇ, ਪੰਜਾਬ ਦੀ ਸਮੁੱਚੀ ਲੀਡਰ ਸਾਹਿਬਾਨ ਉਹ ਵੀ ਇੱਥੇ ਆ ਰਹੀ ਹੈ ਜੀ।
ਕਿੰਨੇ ਕੁ ਬੰਦੇ ਦਾ ਅਰੇਂਜਮੈਂਟ ਕੀਤਾ ਜਾ ਰਿਹਾ ਹੈ?
ਦੇਖੋ ਸਰ, ਜੋ ਅਰੇਂਜਮੈਂਟ ਆ ਉਹ 4000 ਤੋਂ ਲੈ ਕੇ 7000 ਤੱਕ ਦਾ ਅਰੇਂਜਮੈਂਟ ਸਾਡਾ ਮੁਕੰਮਲ ਹੈ ਜੀ।
ਜਾਖੜ ਸਾਹਿਬ ਪੰਜਾਬ ਪ੍ਰਧਾਨ ਪਹੁੰਚ ਰਹੇ ਨੇ?
ਦੇਖੋ, ਕਨਫਰਮੇਸ਼ਨ ਵੈਸੇ ਹਲੇ ਆਈ ਨਹੀਂ ਹੈ, ਜਦ ਵੀ ਆਏਗੀ ਤੁਹਾਨੂੰ ਜ਼ਰੂਰ ਦੱਸਿਆ ਜਾਵੇਗਾ।
ਤੇ ਰੈਲੀ 'ਚ ਹੋਰ ਕੀ ਤਿਆਰੀ, ਪਾਰਕਿੰਗ ਨੂੰ ਲੈ ਕੇ ਜਾਂ ਪ੍ਰਸ਼ਾਸਨ?
ਪਾਰਕਿੰਗ ਨੂੰ ਲੈ ਕੇ ਪੁਖਤਾ ਪ੍ਰਬੰਧ ਨੇ ਜੀ। ਤਿੰਨ ਏਰੀਆ ਪਾਰਕਿੰਗ ਦੇ ਅਸੀਂ ਡਿਸਾਈਡ ਕੀਤੇ ਨੇ, ਇੱਕ ਗੇਟ, ਦੋ ਗੇਟ ਦੇ ਉੱਪਰ ਪਾਰਕਿੰਗ ਦਾ ਪੂਰਾ ਇੰਤਜ਼ਾਮ ਹੋਵੇਗਾ ਜੀ।
ਮਹਿਲਾਵਾਂ ਵੀ ਆ ਰਹੀਆਂ ਨੇ?
ਮਹਿਲਾਵਾਂ, ਮਾਤਾਵਾਂ, ਭੈਣਾਂ ਬਿਲਕੁਲ ਜ਼ਰੂਰ ਇਸ ਰੈਲੀ ਦਾ ਹਿੱਸਾ ਬਣਨਗੀਆਂ ਜੀ, ਸਾਡਾ ਹੌਸਲਾ ਵਧਾਉਣ ਜ਼ਰੂਰ ਆਉਣਗੀਆਂ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਕੱਲ੍ਹ ਨੂੰ ਰੈਲੀ 'ਚ ਪਹੁੰਚੇ?
ਮੈਂ ਸਾਰੇ ਹੀ ਕਾਰਿਆਕਰਤਾਵਾਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸਮੇਂ ਸਿਰ ਰੈਲੀ ਦੇ ਵਿੱਚ ਆਓ ਔਰ ਭਾਰਤੀ ਜਨਤਾ ਪਾਰਟੀ ਦਾ ਹੌਸਲਾ ਵਧਾਓ, ਨਿਸ਼ੂ ਸ਼ਰਮਾ ਜੀ ਦਾ ਹੌਸਲਾ ਵਧਾਓ।
ਰੈਲੀ ਹੈ ਜੀ ਸਮਰਾਲਾ ਦਾਣਾ ਮੰਡੀ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਸ਼ੀਸ਼ ਸ਼ਰਮਾ, ਪਿੰਡ ਚਹਿਲਾਂ। ਤਿਆਰੀਆਂ ਜੀ ਪੂਰੀ ਜੋਰਾਂ ਸ਼ੋਰਾਂ ਦੇ ਉੱਤੇ ਚੱਲ ਰਹੀਆਂ ਨੇ। ਸਟੇਜ ਬਣ ਗਿਆ ਤੇ 5000 ਕੁਰਸੀਆਂ ਦਾ ਸਿਟਿੰਗ ਦਾ ਅਰੇਂਜ ਕੀਤਾ ਤੇ 2000 ਕੁਰਸੀਆਂ ਅਸੀਂ ਸਰਪਲਸ ਰੱਖੀਆਂ ਨੇ ਅਕੋਰਡਿੰਗਲੀ। ਤੇ ਬਾਕੀ ਦੁਪਹਿਰ ਦਾ ਲੰਗਰ ਦਾ ਇੱਥੇ ਖਾਣ ਦਾ ਹੋਏਗਾ ਅਤੇ ਸਾਰੇ ਪਾਸਿਓਂ ਬਾਰਿਸ਼ ਨੂੰ ਦੇਖਦੇ ਹੋਏ, ਮੌਸਮ ਦੇ ਮੇਨ ਤਵੱਜੋ ਰੱਖਦੇ ਹੋਏ ਅਸੀਂ ਸ਼ੈੱਡ ਦੇ ਥੱਲੇ ਸਾਰਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਤਾਂ ਕਿ ਹੁੰਮਸ ਨਾ ਹੋ ਜਾਵੇ। ਪੱਖੇ, ਕੂਲਰ, ਇਹਨਾਂ ਦਾ ਵੀ ਅਰੇਂਜਮੈਂਟ ਹਰ ਤਰੀਕੇ ਨਾਲ ਅਸੀਂ ਕੀਤਾ। ਸੰਗਤ ਜੋ ਵੀ ਇੱਥੇ ਆਏਗੀ, ਉਦੋਂ ਸੁਵਿਧਾ ਨੂੰ ਦੇਖਦੇ ਹੋਏ ਹਰ ਤਰ੍ਹਾਂ ਦਾ ਅਸੀਂ ਧਿਆਨ ਰੱਖਿਆ। ਸੋ ਸੀਨੀਅਰ ਲੀਡਰਸ਼ਿਪ ਦਿੱਲੀ ਤੋਂ, ਪੰਜਾਬ ਦੀ ਪੂਰੀ ਲੀਡਰਸ਼ਿਪ ਇੱਥੇ ਪਹੁੰਚ ਰਹੀ ਹੈ। ਸੋ ਮੈਂ ਸਾਨੂੰ ਪਿਆਰ ਕਰਨ ਵਾਲਿਆਂ ਨੂੰ, ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ, ਉਹਨੂੰ ਚਾਹਣ ਵਾਲਿਆਂ ਨੂੰ, ਸਭ ਨੂੰ ਬੇਨਤੀ ਕਰਦਾ ਕਿ ਇੱਥੇ ਪਹੁੰਚ ਕੇ ਇਹ ਫੰਕਸ਼ਨ ਨੂੰ ਆਪਾਂ ਵੱਧ ਚੜ੍ਹ ਕੇ ਹੁੰਗਾਰਾ ਦਈਏ ਤੇ ਆਪਣੇ ਛੋਟੇ ਭਰਾ ਨਿਸ਼ੂ ਨੂੰ, ਉਹਦੀ ਜੁਆਇਨਿੰਗ ਨੂੰ ਤੇ ਇੱਕ ਭਰਵਾਂ ਹੁੰਗਾਰਾ ਮਿਲੇ, ਉਸ ਚੀਜ਼ ਦੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਹੁੰਮ ਹੁਮਾ ਕੇ ਪੁੱਜੋ ਤੇ ਪ੍ਰੋਗਰਾਮ ਨੂੰ ਆਪਾਂ ਸਫਲ ਬਣਾਈਏ।
ਟਾਈਮਿੰਗ ਕੀ ਹੋਊਗੀ?
ਟਾਈਮਿੰਗ ਜੀ 12 ਵਜੇ ਤੋਂ ਤੁਸੀਂ ਲਗਾ ਕੇ ਚੱਲੋ ਸਟਾਰਟ ਹੋ ਜਾਏਗਾ ਅਤੇ 4 ਵਜੇ ਸਮਾਪਤੀ ਹੋ ਜਾਏਗੀ।
ਤੇ ਲੰਗਰ ਨੂੰ ਲੈ ਕੇ ਕੀ ਅਰੇਂਜਮੈਂਟ ਕੀਤੇ ਗਏ ਨੇ ਤੇ ਪਾਰਕਿੰਗ ਲੈ ਕੇ ਕੀ ਅਰੇਂਜਮੈਂਟ?
ਲੰਗਰ ਦੀ 15,000 ਬੰਦੇ ਦੀ ਅਸੀਂ ਮਤਲਬ ਕਪੈਸਿਟੀ ਦੇ ਹਿਸਾਬ ਨਾਲ ਲੰਗਰ ਤਿਆਰ ਕਰਵਾਇਆ ਤੇ ਪਾਰਕਿੰਗ ਇਹ ਜਿਹੜੀ ਸਾਡੀ ਮੰਡੀ ਜਿੱਥੇ ਇਸ ਚੀਜ਼ ਨੂੰ ਦੇਖਦੇ ਹੋਏ ਫੰਕਸ਼ਨ ਕਰ ਰਹੇ ਆ, ਇਹ 28 ਕਿੱਲਿਆਂ ਦੇ ਵਿੱਚ ਮੰਡੀ ਆ। ਸੋ ਸਾਰੀ ਸਰਪਲਸ ਅਸੀਂ ਜਿੰਨੀਆਂ ਵੀ ਫੈਸਿਲਿਟੀਆਂ ਨੇ ਉਹਨਾਂ ਨੂੰ ਤਵੱਜੋ ਦਿੰਦੇ ਹੋਏ ਪ੍ਰੋਗਰਾਮ ਨੂੰ ਸਾਰੇ ਨੂੰ ਤਰੀਕੇ ਨਾਲ ਤਿਆਰ ਕੀਤਾ।